ਹਾਂਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਸਾਰੇ ਦੋਸਤੋ? ਦੋਸਤੋ, ਅੱਜ ਜਿਹੜੀ ਮੈਂ ਗੱਲ ਤੁਹਾਨੂੰ ਦੱਸਣ ਲੱਗਾ ਹਾਂ, ਕਰਨ ਲੱਗਾ ਹਾਂ ਤੁਹਾਡੇ ਨਾਲ, ਉਹ ਇਸ ਤਰ੍ਹਾਂ ਹੈ ਕਿ ਮੈਂ ਰਾਤ YouTube ਤੇ ਉੱਤੇ ਬਾਬਾ ਸਾਹਿਬ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੀਆਂ ਵੀਡੀਓ ਦੇਖ ਰਿਹਾ ਸੀ, ਜਿਨ੍ਹਾਂ ਦੇ ਵਿੱਚੋਂ ਮੈਨੂੰ ਬਹੁਤ ਸਾਰੀ ਜਾਣਕਾਰੀ ਜਿਹੜੀ ਆ ਉਹ ਪ੍ਰਾਪਤ ਹੋਈ ਆ। ਜਾਣਕਾਰੀ ਦੇ ਵਿੱਚ ਇਹ ਵੀ ਮੈਨੂੰ ਪਤਾ ਲੱਗਾ ਕਿ ਜਿਹੜਾ ਵੋਟ ਦਾ ਅਧਿਕਾਰ ਆ ਐਸਸੀਬੀਸੀ ਲੋਕਾਂ ਨੂੰ, ਜਿਹੜਾ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਸੀ, ਉਹ ਵੀ ਬਾਬਾ ਸਾਹਿਬ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਨੇ ਲੈ ਕੇ ਦਿੱਤਾ ਸੀਗਾ, ਜਿਹਦਾ ਕਰਕੇ ਅੱਜ ਐਸਸੀਬੀਸੀ ਲੋਕਾਂ ਦੀ ਕਦਰ ਆ ਵੋਟ ਦਾ ਕਰਕੇ। ਅੱਜ ਜੇ ਆਪਾਂ ਜਾਣੀਏ ਤੇ ਜਦੋਂ ਪਿੰਡ ਦੇ ਵਿੱਚ ਸਰਪੰਚੀ ਦੀ ਇਲੈਕਸ਼ਨ ਹੁੰਦੀ ਆ, ਸਰਪੰਚੀ ਦੀ ਇਲੈਕਸ਼ਨ ਹਮੇਸ਼ਾ ਇੱਕ ਧਨਾਢ ਬੰਦੇ ਵੱਲੋਂ ਲੜੀ ਜਾਂਦੀ ਆ, ਕਿਉਂਕਿ ਗਰੀਬ ਮਜ਼ਦੂਰ ਤੇ ਓਨਾ ਪੈਸਾ ਖਰਚ ਕਰ ਹੀ ਨਹੀਂ ਸਕਦੇ ਤੇ ਧਨਾਢ ਬੰਦਿਆਂ ਕੋਲ ਪੈਸਾ ਵਾਧੂ ਹੁੰਦਾ ਆ, ਉਹ ਇਸ ਕਰਕੇ ਸਰਪੰਚੀ ਦੀ ਇਲੈਕਸ਼ਨ ਲੜਦੇ ਆ ਤੇ ਸਰਪੰਚੀ ਲੈ ਵੀ ਜਾਂਦੇ ਆ। ਹੁਣ ਮੇਨ ਗੱਲ ਤੇ ਆਉਂਦੇ ਆ ਵੀ ਜਦੋਂ ਸਰਪੰਚੀ ਕੋਈ ਧਨਾਢ ਬੰਦਾ ਲੜਦਾ ਹੈ, ਇਲੈਕਸ਼ਨ ਲੜਦਾ ਆ, ਤੇ ਹਫ਼ਤਾ ਪਹਿਲੋਂ ਐਸਸੀਬੀਸੀ ਦੇ ਲੋਕਾਂ ਦੇ ਘਰਾਂ 'ਚ ਆ ਕੇ ਹੱਥ ਵੀ ਜੋੜਦਾ ਆ, ਐਸਸੀਬੀਸੀ ਦੇ ਲੋਕਾਂ ਨੂੰ ਆਪਣੀ ਜੱਫੀ 'ਚ ਵੀ ਲੈਂਦਾ ਆ। ਕਾਹਦੇ ਵਾਸਤੇ ਲੈਂਦਾ ਆ? ਕਿ ਮੈਨੂੰ ਵੋਟ ਪਾਇਓ। ਉਹ ਇਹ ਗੱਲ ਕਹਿੰਦਾ ਆ ਕਿ ਆਪਾਂ ਸਰਪੰਚੀ 'ਚ ਖੜੇ ਹੋਏ ਆ, ਮੈਨੂੰ ਵੋਟ ਪਾਇਓ। ਹੁਣ ਫਰਜ਼ ਕਰ ਲਓ ਤੁਸੀਂ ਦੋ ਮਿੰਟ ਲਈ ਮੰਨ ਕੇ ਚੱਲੋ ਵੀ ਜੇ ਬਾਬਾ ਸਾਹਿਬ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਇਸ ਧਰਤੀ ਤੇ ਨਾ ਆਉਂਦੇ, ਨਾ ਸੰਵਿਧਾਨ ਲਿਖਦੇ, ਨਾ ਕਾਨੂੰਨ ਬਣਾਉਂਦੇ, ਨਾ ਐਸਸੀਬੀਸੀ ਦੇ ਲੋਕਾਂ ਨੂੰ ਵੋਟ ਦਾ ਅਧਿਕਾਰ ਲੈ ਕੇ ਦਿੰਦੇ, ਤੇ ਕੀ ਜਿਹੜੀ ਅੱਜ ਸਾਡੀ ਕਦਰ ਪੈਂਦੀ ਆ, ਜਿਹੜੀਆਂ ਜੱਫੀਆਂ ਅੱਜ ਸਾਨੂੰ ਪੈਂਦੀਆਂ ਆ, ਉਹ ਪੈਣੀਆਂ ਸੀ? ਨਹੀਂ ਨਾ ਪੈਣੀਆਂ ਸੀ, ਕਦੇ ਵੀ ਨਹੀਂ ਪੈਣੀਆਂ ਸੀ। ਸੋ ਮੇਰਾ ਤੇ ਇਹੀ ਤੁਹਾਨੂੰ ਇੱਕ ਮੈਸੇਜ ਆ ਕਿ ਤੁਸੀਂ ਬਾਬਾ ਸਾਹਿਬ ਭੀਮ ਰਾਓ ਜੀ ਬਾਰੇ ਜ਼ਰੂਰ ਸੁਣਿਆ ਕਰੋ, ਪੜ੍ਹਿਆ ਕਰੋ ਤੇ ਆਪਣੇ ਆਪਣੇ ਘਰਾਂ ਦੇ ਵਿੱਚ ਬਾਬਾ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੀ ਇੱਕ ਇੱਕ ਤਸਵੀਰ ਵੀ ਜ਼ਰੂਰ ਲਾ ਕੇ ਰੱਖੋ, ਕਿਉਂਕਿ ਜੋ ਬਾਬਾ ਸਾਹਿਬ ਨੇ ਸਾਡੇ ਲਈ ਕੀਤਾ ਆ, ਸਾਨੂੰ ਦਿੱਤਾ ਆ, ਜਿਹੜੀ ਦੇਣ ਉਹਨਾਂ ਨੇ ਦੇਤੀ ਆ ਸਾਨੂੰ, ਉਹ ਸ਼ਾਇਦ ਕਿਸੇ ਨਹੀਂ ਦੇਣੀ। ਅੱਜ ਤੁਸੀਂ ਵੇਖ ਲਓ ਕਿ ਸਰਕਾਰ ਵੀ ਜਿਹੜੀ ਵੀ ਆਉਂਦੀ ਆ, ਉਹ ਸਾਡੇ ਗਰੀਬਾਂ ਦੇ ਲੋਕਾਂ 'ਚ ਹੱਕ 'ਚ ਬਿਲਕੁਲ ਨਹੀਂ ਭੁਗਤਦੀ। ਗਰੀਬਾਂ ਨੂੰ ਕਦੇ ਵੀ ਗਰੀਬਾਂ ਦੇ ਹੱਕ ਨਹੀਂ ਮਿਲਦੇ। ਸੋ ਮੈਂ ਤੇ ਇਹੀ ਕਹੂੰਗਾ ਕਿ ਤੁਸੀਂ ਬਾਬਾ ਸਾਹਿਬ ਦੇ ਜਿਹੜੇ ਕਾਨੂੰਨ ਆ ਉਹਨਾਂ ਬਾਰੇ ਪੜ੍ਹੋ, ਉਹਨਾਂ ਨੂੰ ਵਿਚਾਰੋ ਤੇ ਆਪਣੇ ਹੱਕਾਂ ਲਈ ਲੜਨਾ ਸਿੱਖੋ। ਹੁਣ ਫਿਰ ਤੋਂ ਮੈਂ ਦੁਬਾਰਾ ਤੋਂ ਫਿਰ ਇਹ ਗੱਲ ਕਹਿ ਰਿਹਾ ਵਾਂ ਕਿ ਜੇ ਬਾਬਾ ਸਾਹਿਬ ਇਸ ਧਰਤੀ ਤੇ ਨਾ ਆਉਂਦੇ, ਨਾ ਐਸ ਸੀ ਬੀ ਸੀ ਲੋਕਾਂ ਨੂੰ ਵੋਟ ਦਾ ਅਧਿਕਾਰ ਲੈ ਕੇ ਦਿੰਦੇ, ਤੇ ਫਿਰ ਕਿੰਨੀ ਕੁ ਕਦਰ ਹੋਣੀ ਸੀ ਸਾਡੇ ਲੋਕਾਂ ਦੀ? ਇਸ ਗੱਲ ਦਾ ਜਵਾਬ ਜ਼ਰੂਰ ਕਮੈਂਟਾਂ 'ਚ ਦਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।